ਕਿੰਨਾ ਸੋਹਣਾ ਵਿਊ ਹੈ। ਤੇ ਵੈਦਰ ਵੀ, ਤੇ ਇਸ ਸੋਹਣੇ ਜਿਹੇ ਵੈਦਰ ਦੀ ਖੁਸ਼ੀ 'ਚ ਅੱਜ ਗੁਰੂਬਾਣੀ ਦੇ ਮੰਮਾ ਤੇ ਗੁਰੂਬਾਣੀ ਵੀ ਆਏ ਨੇ ਅੱਜ ਆਪਣੇ ਕੋਲ Mohali। ਤੇ ਅੱਜ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਵੀ ਕੁਝ ਬਣਾ ਕੇ ਖਵਾਉਣ। ਚਲੋ ਦੇਖਦੇ ਆ ਆਪਾਂ ਨੂੰ ਕੀ ਬਣਾ ਕੇ ਖਵਾਉਂਦੇ ਆ। ਹਾਂਜੀ, ਸਾਨੂੰ ਵੀ ਕੁਝ ਬਣਾ ਕੇ ਖਵਾ ਦਿਓ।
ਕੀ ਖਾਣਾ ਹੈ?
ਜੋ ਤੁਹਾਨੂੰ ਪਤਾ ਹੀ ਹੈ ਮੇਰਾ ਫੇਵਰਟ।
Bread crumb.
ਯੋ।
ਆਓ ਫਿਰ ਸ਼ੁਰੂ ਕਰਦੇ ਹਾਂ।
ਚਲੋ।
ਆਲੂ ਆਪਾਂ ਨਿਕਾਲ ਲਏ, ਇਹਨਾਂ ਨੂੰ ਛਿੱਲ ਕੇ ਆਪਾਂ ਤੁਹਾਨੂੰ ਮਿਲਦੇ ਹਾਂ। ਆਲੂ ਆਪਾਂ ਚੰਗੀ ਤਰ੍ਹਾਂ ਛਿੱਲ ਲੈਣੇ ਆ। ਆਲੂ ਆਪਣੇ ਹੋ ਗਏ ਚੰਗੀ ਤਰ੍ਹਾਂ ਮੈਸ਼। ਇਸ ਵਿੱਚ ਆਪਾਂ ਐਡ ਕਰਾਂਗੇ ਪਿਆਜ਼, ਇਸ ਨੂੰ ਆਪਾਂ ਬਿਲਕੁਲ ਬਰੀਕ ਕਰ ਲਾਂਗੇ। ਦੋ ਐਡ ਕਰਾਂਗੇ ਹਰੀਆਂ ਮਿਰਚਾਂ। ਹੁਣ ਆਪਾਂ ਬੰਦ ਕਰਕੇ ਇਸ ਨੂੰ ਚੰਗੀ ਤਰ੍ਹਾਂ ਕਰਾਂਗੇ ਗ੍ਰਾਈਂਡ। ਇਹ ਕਰੇਗੀ ਗੁਰੂ, ਇਹ ਇਹਦਾ ਫੇਵਰਟ ਕੰਮ ਹੈ। ਹੌਲੀ ਯਾਰ।
Easiest way.
ਲੋ ਜੀ, ਮਸਾਲਾ ਹੋ ਗਿਆ ਆਪਣਾ ਗ੍ਰਾਈਂਡ। ਬਸ ਇੰਨਾ ਬਹੁਤ ਹੈ, ਬਰੀਕ ਹੀ ਚਾਹੀਦਾ ਸੀ। ਇੱਧਰ ਆਪਾਂ ਰੱਖ ਦੇਣਾ ਤੇਲ। ਜਦੋਂ ਨੂੰ ਆਪਾਂ ਸਾਰਾ ਸਮਾਨ ਤਿਆਰ ਕਰਾਂਗੇ, ਉਦੋਂ ਤੱਕ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ। ਤੇਲ ਆਪਾਂ ਖੁੱਲਾ ਡੁੱਲਾ ਪਾ ਦੇਣਾ ਤਾਂ ਕਿ ਚੰਗੀ ਤਰ੍ਹਾਂ ਵਿੱਚ ਡਿਪ ਹੋ ਜਾਣ।
ਓਕੇ.
ਆਪਾਂ ਪਿਆਜ਼ ਵਿੱਚ ਐਡ ਕਰ ਲਏ, ਪਿਆਜ਼ ਤੇ ਹਰੀ ਮਿਰਚ। ਹੁਣ ਆਪਾਂ 5 ਤੋਂ 7, ਇਹ ਮੈਂ ਲਈ ਹੈ 6 ਪੀਸ, ਇਹਨਾਂ ਨੂੰ ਵਿੱਚ ਕਰਾਂਗੇ ਐਡ। ਐਡ ਕਰਾਂਗੇ ਮਸਾਲੇ, ਨਮਕ, ਹਲਕੀ ਜਿਹੀ ਲਾਲ ਮਿਰਚ, ਹਲਕੀ ਜਿਹੀ ਹਲਦੀ ਪਾ ਕੇ ਥੋੜਾ ਜਿਹਾ ਪਾਵਾਂਗੇ ਜੀਰਾ।
And what about the chili flakes and oregano?
ਇਹ ਆਪਾਂ ਐਡ ਕਰਤੇ ਔਰਗੈਨੋ।
ਦੋ ਪਾਊਚ ਇਨਫ I think.
Chilli flakes. ਇਹਨਾਂ ਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ।
ਉੱਧਰ ਆਪਣਾ ਤੇਲ ਵੀ ਧੂੰਆਂ ਛੱਡਦਾ ਹੋਇਆ। ਗਰਮ ਹੋ ਜੇ ਚੰਗੀ ਤਰ੍ਹਾਂ ਹੋਇਆ ਨੀ ਧੂੰਆਂ ਪਹਿਲਾਂ ਮਾਰੋ। ਚਿਮਟਿਆ ਆ ਗਮੀ ਹੈ ਇੱਥੇ। ਬਦਤਮੀਜ਼, ਬਦਤਮੀਜ਼ ਹੈ, ਬਦਤਮੀਜ਼ ਹੈ, ਬਦਤਮੀਜ਼ ਹੈ। ਹਾਂ ਹਾਂ, ਬਦਤਮੀਜ਼ ਹੈ ਤੂੰ ਕਾਕੇ। ਹਾਂ, ਕਿੱਧਰ ਦੇਖੀ ਇਹਨੇ? ਕੀ ਬਣਦੇ ਵੇ ਮੰਮਾ? ਕਤਲੇਤ ਬਣਨ ਲੱਗੇ ਮੰਮਾ।
ਇੱਧਰ ਆਪਾਂ ਬਣਾਉਣਾ Bread crum. ਇਸ ਦੇ ਲਈ ਆਪਾਂ ਸਾਈਡ ਵਾਲਾ ਉਤਾਰ ਲੈਣਾ ਚੰਗੀ ਤਰ੍ਹਾਂ।
3।
ਲੋ ਜੀ, Bread crum ਬਣਾਉਣ ਵਾਸਤੇ ਆਪਾਂ ਸਾਈਡਾਂ ਇਹਨਾਂ ਦੀ ਉਤਾਰ ਲਈਆਂ ਬ੍ਰੈਡਸ ਦੀਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਗੋਰੂ, ਤੇਰਾ ਕੰਮ ਫੇਰ ਸ਼ੁਰੂ ਹੋ ਗਿਆ।
ਇੱਕ ਹੀ ਤਾਂ ਕੰਮ ਆਉਂਦਾ ਮੈਨੂੰ।
ਲੋ, ਹੋ ਗਿਆ ਨਾ, ਹੋ ਗਿਆ। Bread crum ਹੋ ਗਿਆ ਤਿਆਰ, ਦੇਖੋ।
ਇੱਕ ਮਿੰਟ, ਇੱਕ ਮਿੰਟ ਯਾਰ, ਦੁਬਾਰਾ ਯਾਰ, ਦੁਬਾਰਾ ਆ ਦੇਖੋ।
ਸਾਰਾ ਖਲਾਰਾ ਪਾਤਾ। ਥੋੜਾ ਜਿਹਾ ਪਾਣੀ ਐਡ ਕਰਦੇ ਹੋਏ ਇਸ ਦਾ ਇੱਕ ਪਤਲਾ ਘੋਲ ਤਿਆਰ ਕਰ ਲਾਂਗੇ। ਲੋ ਜੀ, ਇਹਨਾਂ ਦੀ ਆਪਾਂ ਕੋਈ ਵੀ ਸ਼ੇਪ ਬਣਾ ਸਕਦੇ ਹਾਂ ਜੋ ਆਪਾਂ ਆਲੂ ਤੇ ਬ੍ਰੈਡ ਮੈਸ਼ ਕੀਤੇ ਸੀ। ਲੋ ਜੀ, ਆਪਾਂ ਇੱਕ ਪੀਸ ਲੈ ਲਿਆ। ਇਸ ਨੂੰ ਆਪਾਂ ਜੋ ਹੈ ਮੈਦੇ ਦਾ ਘੋਲ ਬਣਾਇਆ ਸੀ, ਆ ਦੇਖੋ, ਇੰਨੀ ਕੁ ਥਿਕਨੈਸ ਰੱਖਣੀ ਆਪਾਂ। ਉਸ ਤੋਂ ਬਾਅਦ ਕਰਾਂਗੇ Bread crum ਦੇ ਵਿੱਚ ਐਡ। ਕਰਾਂਗੇ ਫਰਾਈ। ਇਹ ਤਾਂ ਆਪਣੀ ਬਰਫੀ ਲੱਗਦੀ ਹੈ ਨਾ?
ਨਮਕੀਨ ਬਰਫੀ, ਆਲੂ ਵਾਲੀ ਬਰਫੀ, ਨਈ ਰੈਸਪੀ। ਇਹ ਆਲੂ ਟਿੱਕੀ ਬਣ ਗਈ।
ਲੋ ਜੀ, ਲੋ ਜੀ, Bread crum ਆਪਣੇ ਹੋ ਗਏ ਰੈਡੀ। ਇੱਧਰ ਆਪਣੀ ਬਣ ਰਹੀ ਹੈ ਚਾਹ। ਚਾਹ ਦੇ ਨਾਲ ਕਰਦੇ ਆ ਇੰਜੋਏ, ਕਰਦੇ ਆ ਪਿਕਨਿਕ ਇੰਜੋਏ Bread crum ਦੇ ਨਾਲ, ਚਾਹ ਦੇ ਨਾਲ। ਲਿਆ ਕਰੋ। Thank you for watching. ਬਾਣੀ, ਬਾਣੂ, ਬਾਣੂ, ਬਾਣੂ ਚਾਰਜਰ ਨਾਲ ਹੀ ਉਲਝੀ ਪਈ ਹੈ।
ਹੈ ਇਹ ਹੈ।